ਤੁਸੀਂ ਦੇ ਸਕਦੇ ਹੋ ਇਦਾਂ ਹੀ ਸਾਰਾ ਦਿਨ ਇਹਨੇ ਗੋਵਾ ਚੁੱਕਣਾ ਜਿਹੜੀਆਂ ਕਿ ਗੁਪਤ ਤਰੀਕੇ ਨਾਲ ਸਾਨੂੰ ਵੀਡੀਓ ਭੇਜੀਆਂ ਗਈਆਂ ਆਹ ਰੋ ਪੈਣੇ ਆ ਜਾਓ ਆ ਜਾਓ मां गुरु साहब सच्चे पातशाह हमेशा ग्यारह महीने है अक्टूबर चवाजा है खुश है मां मिल गई तेरी ੋਸ਼ਿਆ ਮੈਂ ਇਧਰ ਸੋਚਦਾ ਮੈਂ ਮਮਾ ਨੂੰ ਮਿਲ ਜਾਊਗਾ। ਕੋ ਇੱਕ ਮਾਂ ਤੇ ਪੁੱਤ ਦਾ ਮਿਲਾਪ ਤੁਸੀਂ ਦੇਖ ਰਹੇ ਹੋ 11 ਮਹੀਨਿਆਂ ਬਾਅਦ ਇੱਕ ਐਫਆਈਆਰ ਵੀ ਕੱਟੀ ਗਈ ਹੈ ਜੀ ਅੰਮ੍ਰਿਤਸਰ ਮਜੀਠਾ ਰੋੜ ਗੁਰਨਾਨਕੋ ਹਸਕਿਲ ਦੇ ਥਾਣੇ ਦੇ ਅੰਦਰ ਜਦੋਂ ਇਹ ਬੱਚਾ ਅੱਜ ਤੋਂ 11 ਮਹੀਨੇ ਪਹਿਲਾਂ ਗਵਾਜਦਾ ਯਾਨੀ ਕਿ ਅਕਤੂਬਰ ਦੇ ਵਿੱਚ ਗਵਾਜਦਾ ਸਾਲ ਹੋਣ ਵਾਲਾ ਜੀ ਅਕਤੂਬਰ ਦੇ ਵਿੱਚ ਸਾਲ ਹੋ ਜਾਣਾ ਤੇ ਨਵਾਂ ਮਹੀਨਾ ਚੱਲ ਰਿਹਾ ਹੈ। ਕੋ ਸ਼ਾਇਦ ਕੋ ਜਿਹੜੀਆਂ ਜੇਕਰ ਦੁੱਖ ਦਾ ਤੇਰਾ ਟਾਈਮ ਹੋ ਮੁੰਡਾ-ਮੁੰਡਾ ਛੇਰੇ ਗੱਦਰਾ ਮੁੰਡਾ ਤੇਜ ਆ ਮੁੰਡਾ ਤੇ ਮਾ ਸੋਚਿਆ ਮਮਾ ਸ਼ਾਇਦ ਉਹ ਦੁਆਵਾਂ ਉਹ ਅਸੀਸਾਂ ਪੈਸੇ ਨਾਲ ਨਹੀਂ ਮਿਲਦੀਆਂ ਜੀ ਜਿਹੜੀਆਂ ਇਦਾਂ ਵਿਛੜਿਆ ਨੂੰ ਮਲਾ ਕੇ ਮਿਲਦੀਆਂ ਤੇ ਵਿਛੜਿਆ ਨੂੰ ਮਨੋਣ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਨੇ ਉਹ ਮਹਾਨ ਹੁੰਦੀਆਂ ਨੇ ਇਹ ਸਾਡੇ ਵੀਰਜੀ ਨੇ ਰਾਜਪੁਰੇ ਤੋਂ ਜਿਨ੍ਹਾਂ ਨੇ ਵੀਡੀਓ ਦੇਖ ਕੇ ਬੱਚੇ ਦੀ ਫੋਟੋ ਮੰਗਾ ਕੇ ਸਾਡੇ ਕੋਲੋਂ ਤੇ ਜਿੱਥੇ ਸਕੂਲ ਦਾ ਡਰੈਸ ਦੱਸਦਾ ਸੀ ਉੱਥੇ ਲੋਕਾਂ ਦੇ ਬੂਵੇ ਖੜਕਾ ਖੜਕਾ ਕੇ ਇਹਨਾਂ ਵੀਰ ਜੀ ਹੁਣਾਂ ਨੇ ਇਹਦਾ ਘਰ ਪਰਿਵਾਰ ਲੱਭਿਆ ਜੀ ਕਿਹਨਾਂ ਵੀਰ ਜੀ ਆਪਣਾ ਪੂਰਾ ਜੀ ਪਰਮਜੀਤ ਸਿੰਘ ਜੀ ਪਰਮਜੀਤ ਸਿੰਘ ਹਾਂ ਜੀ ਸਾਨੂੰ ਸਰਦਾਰ ਗੁਰਮukh ਸਿੰਘ ਠੀਕ ਹੈ ਪਿੰਡ ਜਿੰਡੋਲੀ ਹੈ ਜੀ ਆਪਣਾ ਠੀਕ ਹੈ ਜੀ ਕੀ ਮਹਿਸੂਸ ਹੋਇਆ ਅੱਜ ਇਹ ਜਿੰਨੀਆਂ ਪ੍ਰਾਪਤ ਕਰਕੇ ਵੀਰ ਜੀ ਮਹਿਸੂਸ ਤਾਂ ਮੈਂ ਕਹਿੰਦਾ ਵੀ ਇਹ ਜੀਆਂ ਦੁਆਵਾਂ ਕਿਸੇ ਕਿਸੇ ਕਰਮਾਂ ਵਾਲੇ ਨੂੰ ਮਿਲਦੀਆਂ ਹਨ ਆਪਾਂ ਧਨ ਦੌਲਤ ਪੈਸਾ ਪੈਸੇ ਨਾਲ ਹਰ ਇੱਕ ਚੀਜ਼ ਖਰੀਦ ਸਕਦੇ ਹਾਂ ਪਰ ਇਹ ਜੋ ਅੱਜ ਚੀਜ਼ਾਂ ਖਰੀਦੀਆਂ ਉਹ ਮੈਂ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ ਹੈ ਸੋ ਜਿੰਨੇ ਰੱਖਿਆ ਵਾ ਉਹਦਾ ਆਪਦਾ ਵੀ ਇੱਕ ਛੋਟਾ ਬੱਚਾ ਭੈਣ ਸਾਡੀ ਦਾ ਪਤਾ ਨਹੀਂ ਥੋੜਾ ਜਿਹਾ ਵੀ ਦਰਦ ਨਹੀਂ ਆਇਆ ਬੱਚੇ ਕੋਲ ਚਲੋ ਅਸੀਂ ਮੰਨਦੇ ਆ ਕਿ ਇਨਸਾਨ ਇਨਸਾਨ ਤੋਂ ਮੈਂ ਭਾਜੀ ਨਾਲ ਨਫ਼ਰਤ ਕਰ ਸਕਦਾ ਇਹਨਾ ਨਾ ਕਰ ਸਕਦਾ ਵੱਡਿਆਂ ਨਾਲ ਕਰ ਸਕਦੇ ਆਪਾਂ ਪਰ ਇੱਕ ਬੱਚੇ ਨਾਲ ਤਾਂ ਸਾਨੂੰ ਪਿਆਰ ਮੋਹ ਆ ਸਕਦਾ ਨਾ ਵੀਰਾਕਰ ਉਹਨਾਂ ਦਾ ਬੱਚਾ ਹੁੰਦਾ ਐਸਾ ਕਰਤੇ ਵੀਰ ਕਭੀ ਨਹੀਂ ਕਰਤੇ ਆਪਣੇ ਮੁੰਡੇ ਨਾਲ ਕੋਈ ਕਰੇਗਾ ਐਸਾ ਆਪ ਇਨਸਾਨੀਤ ਇਤਨੀ ਬੜੀ ਕੀ ਬਹੁਤ ਬਹੁਤ ਆਪ ਆਪ ਉਹਨੂੰ ਕੋਈ ਸਜ਼ਾ ਦੇਣੀ ਚਾਹਤੇ ਹੋ सर मेरा बच्चा मिल गया इससे बड़े रब से और कोई दुआ नहीं बहुत बहुत धन्यवाद इन जो हमारे घर आए रात दिन एक कर दिए इन्होंने हमारे घर कितने लगाए इनका रब दिया समझो हमारे बच्चे के लिए ग्यारह महीना हो गया कोई पता नहीं कोई कुछ नहीं लेकिन तो जी अंकल को धन्यवाद मत रो बेटो नहीं रो ਨੇ ਰੋ ਅੰਕਲ ਨੇ ਬੱਚੇ ਦੀਆਂ ਅੱਖਾਂ ਦੇ ਵਿੱਚੋਂ ਡਿੱਗਦੇ ਹੋਏ ਗਲੇਡੂ ਉਸ ਗੱਲ ਦੀ ਗਵਾਹੀ ਭਰਦੇ ਆ ਕਿ ਬੱਚਾ ਉੱਥੇ ਕਿੰਨੀ ਤੰਗੀ ਦੇ ਵਿੱਚ ਹੋਊਗਾ ਰੋਟੀ ਜਿਹੜੀ ਮਿਲ ਨਹੀਂ ਨਾ ਰੋਟੀ ਕੋ ਮਸਲਾ ਨਹੀਂ ਹੈ ਜੀ ਰੋਟੀ ਤਾਂ ਕਿਤੇ ਵੀ ਮਿਲ ਜੂਗੀ ਪੰਜਾਬ ਦੀ ਤਰਕੀਬ ਗੁਰੂਆਂ ਤੀਰਾਂ ਦੀ ਤਰਤੀ ਆ ਥੋੜਾ ਚੁਕਨੇ ਵਾਲੇ ਵੀ ਕੋਈ ਵੀ ਆਪਣੇ ਬੱਚੇ ਕੋ ਰੋਟੀ ਖਿਲਾਏ ਹਮ ਨਹੀਂ ਖਿਲਾਤੇ ਸਹੀ ਹੋਵੇ ਹਮੇ ਦੇ ਖਿਲਾ ਸਕਦੇ ਗੌਰਵ ਰੋਟੀ ਇਹ ਦਵਾਵਾਂ ਜਿਹੜੀਆਂ ਅਸੀਂ ਖੱਟਦੇ ਆ ਜਿਵੇਂ ਸਾਡੇ ਰਾਜਾ ਭਾਜੀ ਆ ਇਹ ਵੀ ਸਾਡੇ ਇਸ ਪਰਿਵਾਰ ਦਾ ਬਹੁਤ ਵੱਡਾ ਹਿੱਸਾ ਨੇ ਪਰ ਇਹ ਦੁਆਵਾਂ ਸ਼ਾਇਦ ਜਿਹੜੀ ਸਾਨੂੰ ਆ ਖੁਸ਼ੀ ਮਿਲੀ ਹੈ ਨਾ ਇਹ ਅਸੀਂ ਲੱਖਾਂ ਕਰੋੜਾ ਰੁਪਈਆ ਵੀ ਰੋੜ ਦਈਏ ਸਾਨੂੰ ਨਹੀਂ ਮਿਲਣੀ ਕਈ ਲੋਕ ਸਾਨੂੰ ਫੇਸ ਟੂ ਫੇਸ ਵੀ ਪੁੱਛ ਲੈਂਦੇ ਕਈ ਕਈ ਮੈਨੂੰ ਪਿੰਡ ਦੇ ਵੀਰ ਵੀ ਬਜ਼ੁਰਗ ਪੁੱਛ ਲੈਂਦੇ ਪੁੱਤ ਕੁਝ ਵੱਜਦਾ ਵੀ ਹੈਗਾ ਹੀ ਇਹਦੇ ਵਿੱਚ ਕੁਝ ਵੱਜਦਾ ਤੈਨੂੰ ਉਹਨਾਂ ਨੂੰ ਕੀ ਦਸੀਏ ਕਿ ਸਾਨੂੰ ਕੀ ਵੱਜਦਾ ਦੁਆਵਾਂ ਵੱਜਦੀਆਂ ਸਾਨੂੰ ਇਹ ਕਾਤਮਾਂ ਦਾ ਸਕੂਨ ਇਹ ਚੀਜ਼ਾਂ ਪੈਸੇ ਨਾਲ ਵੀ ਨਹੀਂ ਵਰਦੀ ਖਰੀਦੀਆਂ ਜਾ ਸਕਦੀਆਂ ਨੇ ਜੇ ਤੇਰਾ ਕੀ ਬੋਲ ਰਹੇ ਸੀ ਤੇਰੀ ਮਾਂ ਮਰ ਗਈ ਹੈ ਮੈਂ ਕੈਸੇ ਜੁਟੂ ਬਲੀ ਮੇਰੀ ਵੀ ਤਾਂ ਮਾਂ ਜਿੰਦੀ ਹੈ ਇਦਾਂ ਬੱਚਿਆਂ ਨੂੰ ਸਿਖਾ ਦਿੰਦੇ ਕਿ ਤੇਰੇ ਤੁਹਾਡੇ ਮਾਂ ਤੇ ਮਰ ਗਏ ਆ ਚੁੱਪ ਚੁੱਪ ਬਟਾ ਬੱਚੇ ਵੀ ਬੜੀਆਂ ਵੀਡੀਓ ਆਈਆਂ ਜੀ ਵਧੀਆ ਆ ਹੋਰ ਵੀ ਬੜੇ ਤੇਰਾ ਬਹੁਤ ਕੁਝ ਰਹੀ ਮੈਂ ਮੇਰੇ ਪੁੱਤਰੋਂ ਨਾਲ ਮਿਲਾ ਦੇ ਆਪ ਮੈਂ ਇਹ ਆਪ ਤੋਂ ਕਹਿ ਰਹੀ ਹਾਂ ਵੀ ਆਪ ਤੋਂ ਵੀ ਬਹੁਤ ਬਹੁਤ ਇਹ ਮਾਸੀ ਇੱਥੇ ਆਪਣੀ ਮਾਸੀ ਕੋਲ ਕਿਤਰੇ ਦਿਨ ਤੋਂ ਰਹਿ ਰਿਹਾ 3 ਸਾਲ ਹੋ ਗਿਆ 3 ਸਾਲ ਇਹਦੀ ਦਵਾਈ ਕਿਹੜੀ ਚੱਲ ਰਹੀ ਆ एक बार नगर कीर्तन में ये घूमने चला गया था ठीक है तो ये फट्टे से गिर गया मैं तो ड्यूटी करती हूँ तो, तो मैं काम पे चली गई तो वहाँ से आई थे तो सब माड़ा सा उखार था लड़की चुप के ले आई कि इसको किसी ने डे फिर मैं दवा दिला के आराम से रात सुबह देखी तो ये एकदम लंत हो गया उठ नहीं रहा था मैं राजपुरा में सरकारी में ले गई इमरजेंसी में से भी राइफल कर दिया फिर बचने की कोई उम्मीद नहीं थी फिर चंडीगढ़ विजय बत्तीस में चार दिन लेके भर्ती थी भी रह। अच्छा। चार दिन इसको कोई होश नहीं आया फिर वो डॉक्टर ने दसा कि मतलब इसको किसी ने नशे की गोली दे दिया अच्छा। इसलिए ज्यादा मार्त में दे दिया कि ये बंदा होश में न आया फिर ये चार दिन तक होश भी नहीं आया चौथे दिन शाम को ये का होश आए तो फिर थे अच्छा फिर मेरे ये है ना चार दिन बाद इसको जब पांचवे दिन होश आया था ना फिर मेरी सिस्टर गई थी जो पता लगा उसके दूसरे दिन चली गई थी वो बोली तू नहीं रख पाएगी छोटा है मैं रख लूंगी दवाई पानी करूंगी फिर मेरी दीदी बहुत अच्छी है सात साल हो गए मेरे हस्बैंड को पूरे हुए उन्होंने बहुत मेरी मदद किया उनका कल फोन भी आया बहुत कुछ किया फिर ये लेके आगे यहाँ नाम लिखाए पढ़ाई लिखाई यही रहता था तो कोई गलत बहुत किया है ग्यारह महीना ग्यारह महीना चलो, है। चलो एक दिन दो दिन बच्चा होता है ग्यारह महीने समा ग्यारह महीने में रात दिन पड़ी रहती हूँ बीस तरह दस ड्यूटी करती हूँ नहीं घर का खर्चा कैसे चल रहा है हम ही जानते आपके दो बेटे एक बेटी दिखा थोड़ा से बड़ा है नहीं, इसे दो साल बड़ा एक साल बड़ा, हाँ दो साल दो बड़ा। साल, और बेटी बेटी तो पंद्रह साल की है वो डेंगू का बुखार होते इतना छोटा था इसको पता नहीं है मेरा हाँ. तो पापा पता है समझ समझती ढाई तीन साल का था तीन साल का था इसने अपने बाप को यही अग्नि बड़ा वालों को लग रहा था वो नहीं किया इसने दिया था अपने पाप को जीता ਚਾ ਬਾਪ ਕੋ ਅਗਨੀਸ਼ ਨੇ ਦੀ ਬੜਾ ਦਲੇਰਾ ਹੀ ਹੈ ਸੋ ਸੰਗਤ ਜੀ ਤਿੰਨ ਕ ਸਾਲ ਦਾ ਇਹ ਬੱਚਾ ਸੀ ਵੱਡਾ ਬੇਟੇ ਨੇ ਆਪਣੇ ਪਿਓ ਨੂੰ ਅਗਨ ਭੇਟ ਨਹੀਂ ਕੀਤੀ ਇਸ ਬੱਚੇ ਵੱਲੋਂ ਅਗਨ ਭੇਟ ਕੀਤੀ ਗਈ ਸੀ ਗੁਰੂਬ ਵੱਲੋਂ ਉਦੋਂ ਇਹ ਤਿੰਨ ਕ ਸਾਲ ਦਾ ਸੀ ਦੱਸ ਰਹੇ 2.5 ਤੋਂ 3 ਸਾਲ ਦਾ ਤੇ ਜਦੋਂ ਇਹਦੇ ਪਿਤਾ ਨੂੰ ਡੇਂਗੂ ਦੇ ਕਾਰਨ ਹੋ ਸੀ ਜਿੰਨੀ ਸਾਲ ਹੋਨੇਗਾ ਫਿਰ 8 ਸਾਲ ਅਗਲੇ ਮਹੀਨੇ 8 ਸਾਲ ਹੋ ਜਾਏਗਾ ਸੋ ਮਾਂ ਨੇ ਦੇਖੋ ਇੱਕ ਇੱਕ ਦਿਨ ਗਿਣਿਆ ਉਂਗਲਾਂ ਤੇ ਉਹ ਕਹਿੰਦੇ ਸਾਡੇ ਕੋਲ 8 ਮਹੀਨੇ ਕੋਈ ਕਹਿੰਦਾ ਇਨੇ ਮਹੀਨੇ ਪਰ ਮਾਂ ਨੇ ਗਿਣਿਆ ਕਿ 11 ਮਹੀਨੇ 20 20 ਅਕਤੂਬਰ ਕੋ ਗਾਇਬ ਹੋਇਆ ਇਹ ਸਵੇਰੇ 10 ਵਜੇ ਦਾ ਇਹ ਸਤੰਬਰ ਚੱਲ ਰਿਹਾ ਠੀਕ ਹੈ 11 ਮਹੀਨਾ ਹੋ ਗਿਆ 11 ਮਹੀਨੇ ਹੋ ਗਏ ਅਗਲੇ ਮਹੀਨੇ ਸਾਲ ਹੋ ਜਾਣਾ ਇੱਕ ਪਲ ਮਹਿਸੂਸ ਕੀਤਾ ਮੈਂ ਇੱਕ ਇੱਕ ਘੰਟਾ ਮਹਿਸੂਸ ਕੀਤਾ ਪੂਰੀ ਪੂਰੀ ਰਾਤ ਸੋਇਆ ਨਹੀਂ ਹੈ ਸੋ ਮਾਂ ਨੇ ਤਾਂ ਉਹ ਪਲ ਸੰਗਤ ਜੀ ਪੋਟਿਆਂ ਤੇ ਗਿਣੇ ਹੋਣੇ ਆ ਕਿਉਂਕਿ ਅਸੀਂ ਉਸ ਵੀਡੀਓ ਚ ਵੀ ਕਿਹਾ ਕਿ ਮਾਂ ਭਾਵੇਂ ਉਹ ਖੇ ਢਿੱਡ ਬੱਚੇ ਨੂੰ ਲੈ ਕੇ ਫੁੱਟਪਾਥ ਤੇ ਵੀ ਬੈਠੀ ਆ ਨਾ ਬੱਚਾ ਉਹਦੀ ਗੋਦੀ 'ਚ ਆ ਪਰ ਸੁੱਖ ਤਾਂ ਹੈਗਾ ਮਾਂ ਦੀ ਗੋਦ 'ਚ ਤਾਂ ਹੈਗਾ ਪਰ ਤੋਂ ਇਹ ਬੱਚੇ ਦਾ ਜਨਮ ਸਰਟੀਫਿਕੇਟ ਆ ਜੀ ਉਹ ਜਿਹੜੇ ਆ ਜੀ ਉਹ ਬਿਲਕੁਲ ਮੈਚ ਕਰ ਰਹੇ ਨੇ ਬਾਕੀ ਅਕਾਲ ਪੁਰਖ ਦੀ ਆਪਾਰ ਕਿਰਪਾ ਹੁਣ ਅੱਗੇ ਜਿਹੜਾ ਹੈਗਾ ਆ ਜਿਹੜੀ ਉਸ ਬੱਚੇ ਦੀ ਕੁਝ ਮਿਹਨਤਾਂ ਨ ਤੈਅ ਹੋਇਆ ਆ ਜੀ ਉਹਦੇ ਲਈ ਦੇਖਦੇ ਆ ਕਿ ਸਾਨੂੰ ਕਿੰਨੀ ਜਿਹੜੀ ਇੱਕ ਜਦੋਜਾਹਦ ਕਰਨੀ ਪੈਂਦੀ ਆ ਉਹਨਾਂ ਨੂੰ ਵੀ ਰੱਬ ਦਾ ਪਿਆ ਨਾ ਮੈਂ ਚੰਗੀ ਮਾੜੀ ਨਹੀਂ ਕਹੂੰ ਕਿ ਉਹ ਆਪਣਾ ਤੀਜਿਆ ਤੋਂ ਦਾ ਵੇਖ ਕੂੜ ਬੱਦਿਓ ਇਹਦੇ ਕੋਲਬ ਦਾ ਨਾ ਵਸਰੀ ਕਿੰਨੇ ਜਿੰਨੇ ਮੁੰਡਿਆਂ ਤੇ ਭਾਰੂ ਹੈਗਾ ਕੱਲਾ ਹੀ ਲੋਹੇ ਦਾ ਕੰਮ ਕਰਨ ਵਾਲਾ ਸੀ ਮੈਂ ਕਿਹਾ ਨਾ ਮੈਂ ਪਤਾ ਦਤੂਗਾ ਜੇਦਣ ਮੈਂ ਕੱਤ ਦੀਆਂ ਬੋਤਲਾਂ ਮਾਰੀਆਂ ਮੇਰੇ ਤੇ ਲੋਕਾਂ ਨੇ ਮਾਰ-ਮਾਰ ਕੇ ਉਧਰ ਨਵੇਂ ਮਕਾਨ ਚ ਦੇ ਨਾ ਬੁੱਦੀ ਇੱਟ ਮਾਰੀ ਦਿਮਾਗ ਤੇ ਮੇਰਾ ਕਿੰਦੀ ਗੱਲ ਕਰੋ ਕਿ ਨਹੀਂ ਮਾਰਾ ਇਦਾਂ ਕੋਈ ਨਹੀਂ ਜਨੇ ਮਾਰਾ ਕੀਤਾ ਆਪੇ ਭੁਗਤਣ ਉਹਦੇ ਉੱਤੇ ਲੇਖਾ ਦੇਣਾ ਪੈਂਦਾ ਦੇਣਾ ਪੈਂਦਾ ਜਿੱਥੇ ਨਾ ਕੁਝ ਹੋਊਗਾ ਉੱਥੇ ਤੇ ਲੇਖਾ ਦੇਣਾ ਉਹਦੇ ਦੇਣਾ ਉੱਥੇ ਕਿੰਨੇ ਸਿੱਧੂੜਾ ਗਾ ਉਹਦਾ ਵੀਰ ਉਹਨਾਂ ਨੂੰ ਖੁਸ਼ੀ ਨਾ ਮਿਲ ਐਡੀ ਦੂਰ ਤੈਨੂੰ ਮਿਲਣ ਆਇਆ ਮੇਰਾ ਵਿਆਹ ਸਾਰੇ ਮਾਰਾ ਕਹਿੰਦੇ ਦੋ ਕੋਸ਼ ਅੱਖਾਂ ਨਾ ਵੇਖੀ ਜਾਂਦੇ ਇੰਜ ਜਾ ਰਿਹਾ ਗਰਵ ਚੱਲਿਆ ਕੱਲ ਤੇ ਤੂੰ ਆਣਾ ਜੀਣਾ ਮਰਨਾ ਤੇਰੇ ਨਾਲ ਤੇ ਅੱਜ ਆਪਣੇ ਆਏ ਤੇ ਤੈਨੂੰ ਛੱਡ ਚੱਲੇ ਆ ਦੱਸਦਾ ਨਹੀਂ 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 ਹੁਣ ਜੀਣਾ ਮਰਨਾ ਕਿਹਦੇ ਨਾਲ ਕਿਹਦੇ ਨਾਲ ਦੱਸ ਮਮੀ ਨਾ ਸਾਡੇ ਨਾਲ ਨਹੀਂ ਆਉਂਗਾ ਤਾਂ ਨੂੰ ਮਿਲਣਾ ਮਿਲਣਾ ਆਇਆ ਸੋ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚੇ ਨੇ ਜੀ ਆਸ਼ਰਮ ਦੇ ਵਿੱਚ ਕਿਉਂਕਿ ਬੱਚੇ ਦੀ ਜਿਹੜੀ ਕੰਪਲੇਂਟ ਦਰਜ ਹੋਈ ਸੀ ਜਦੋਂ ਬੱਚਾ ਗੁੰਮ ਹੋਇਆ ਸੋ ਪ੍ਰਸ਼ਾਸਨ ਵੀ ਪਹੁੰਚਿਆ ਆ ਤੇ ਅੱਜ ਜਿਹੜਾ ਬੱਚਾ ਜੀ ਉਹ ਪ੍ਰਸ਼ਾਸਨ ਨੂੰ ਜੋ ਵੀ ਸਾਡੀ ਜ਼ਿੰਮੇਵਾਰੀ ਬਣਦੀ ਜੀ ਸੌਂਪ ਦਿੱਤਾ ਗਿਆ ਆ ਅੱਗੇ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਆ ਉਹ ਪਰਿਵਾਰ ਹੋ ਗਿਆ ਪ੍ਰਸ਼ਾਸਨ ਹੋ ਗਿਆ ਸੋ ਸਭ ਤੋਂ ਲਾਂ ਵੀਰੇ ਦੇ ਘਰੇ ਫੈਸਲਾ ਕੀਤਾ ਸੀ ਉਹ ਤਾਂ ਰੱਦ ਹੋ ਗਿਆ ਕਿਉਂਕਿ ਜਦੋਂ ਪਰਿਵਾਰ ਮਿਲ ਗਿਆ ਪ੍ਰਸ਼ਾਸਨ ਵਿੱਚ ਆ ਗਿਆ ਤਾਂ ਉਹ ਫੈਸਲਾ ਰੱਦ ਹੋ ਗਿਆ ਪਰ ਉਸ ਤੋਂ ਬਾਅਦ ਫਿਰ ਸਾਰੇ ਮੋਤਬਰ ਸੱਜਣ ਜਿਹੜੀ ਮਾਂ ਐ ਮਾਸੀ ਐ ਮਾਸੜ ਐ ਇਹ ਵੀਰ ਇਹਨਾਂ ਦੇ ਨਾਲ ਨੇ ਬਹੁਤ ਸਤਕਾਰਯੋਗ ਨੇ ਸੋ ਇਹਨਾਂ ਨੇ ਇਸ ਪ੍ਰਵਾਹ ਇਸ ਲਵ ਵੀਰ ਨੂੰ ਜਿਹੜਾ ਆ ਕਿ ਇੱਕ ਇਸ ਝੰਡੜ ਦੇ ਵਿੱਚੋਂ ਨਾ ਪੈ ਸਕੀਏ ਨਿਕਲ ਸਕੀਏ ਉਹਨੇ ਆਪਦੀ ਗਲਤੀ ਸਵੀਕਾਰ ਕੀਤੀ ਇਹਨਾਂ ਨੇ ਉਹਨੂੰ ਮਾਫ਼ ਕੀਤਾ ਮੇਨਤ ਵੱਜੋਂ 110000 ਰੁਪਇਆ ਜਿਹੜਾ ਇਸ ਬੱਚੇ ਨੂੰ ਦਿੱਤਾ ਜਾ ਰਿਹਾ ਜੀ ਇਹਦੀ ਮਾਂ ਨੂੰ ਤਾਂ ਕਿ ਬੱਚੇ ਦੀ ਵਧੀਆ ਜਿਹੜੀ ਇੱਕ ਪਰਫੈਕਸ਼ਨ ਹੋ ਸਕੇ ਆ ਲੋ ਜੀ ਆਲੇ ਪੈ ਆਲੇ ਓਏ ਆਲੇ ਆਪਣੀ ਮਿਹਨਤ ਜਿਹੜਾ ਉਹ ਗੋਆ ਸੁਟਿਆ ਸੋ ਇਹ ਮਿਹਨਤਾਂ ਨਾ ਤਾਂ ਕਰਕੇ ਕਿਉਂਕਿ ਸਾਡਾ ਭਰਾ ਅਜੇ ਹੀ ਗਲਤੀ ਗਾਂ ਆਉਣ ਵਾਲੇ ਸਮੇਂ 'ਚ ਨਾ ਕਰੇ ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਜਿਦੇ ਵਿੱਚ ਸਾਡਾ ਸਿਰਫ ਇੰਨਾ ਕੁ ਰੋਲ ਸੀ ਕਿ ਬੱਚੇ ਨੂੰ ਲਿਆਉਣਾ ਇਸ ਇਨਸਾਨ ਨੂੰ ਇਹਦੀ ਗਲਤੀ ਸਵੀਕਾਰ ਕਰਾਉਣੀ ਤੇ ਬੱਚੇ ਨੂੰ ਬੱਚੇ ਦਾ ਪਰਿਵਾਰ ਮਿਲਾਉਣਾ ਉਹ ਸਾਰੀ ਜਿਹੜੀ ਗੱਲਬਾਤ ਸੀ ਪਹਿਲਾਂ ਵੀ ਦੇਖੀ ਆ ਤੇ ਇਹ ਪਿੰਡ ਦੇ ਇਹਨਾਂ ਦੇ ਪਵੰਤਰ ਸਿੰਘ ਨੇ ਸਰਪੰਚ ਸਾਹਿਬ ਦੇ ਨਾਲ ਤੇ ਅੱਜ 3 ਸੱਤ ਹਾਂਜੀ ਸਰ ਅੱਜ 7 ਤਰੀਕ ਆ ਤੇ ਨਵਾਂ ਮਹੀਨਾ ਆ ਜੀ ਤੇ 110000 ਰੁਪਏ ਬੱਚੇ ਨੂੰ ਸੇਵਾਵਾਂ ਚੋਂ ਦਿੱਤਾ ਗਿਆ ਜੀ ਇਹ ਬੱਚੇ ਦੇ ਹੱਥ ਤੇ ਧਰਿਆ ਗਿਆ ਆ ਇਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਕਮ ਸਿਕਮ ਜਿਆਦਾ ਨਹੀਂ ਤੋਂ 1 ਲੱਖ ਕੀ ਬੱਚੇ ਦੇ ਨਾਮ ਤੇ ਐਫ ਡੀ ਕਰਾ ਦੇਣਾ ਵਾਸਤਵ ਮੇ ਇਸਕੇ ਕੰਮ ਆਏਗੀ ਇਹ ਜਰੂਰ ਆਪ ਕੰਮ ਕਰਨਾ ਔਰ ਜਿਹੜਾ ਲੱਗ ਰਿਹਾ ਆਪਣੀ ਗਲਤੀ ਸਵੀਕਾਰ ਜੀ ਸੋ ਗਲਤੀਆਂ ਇਨਸਾਨ ਨੇ ਕਰਨੀਆਂ ਕਰਨੀਆਂ ਜੀ ਜੇ ਗਲਤੀਆਂ ਇਨਸਾਨ ਨਾ ਕਰੂ ਫਿਰ ਤਾਂ ਰੱਬ ਬਣ ਗਿਆ ਤੇ ਗਲਤੀਆਂ ਸਮਾਜ ਦੇ ਵਿੱਚ ਵਿਛਰਦਿਆਂ ਹੁੰਦੀਆਂ ਰਹਿਣੀਆਂ ਇਹਦੇ ਵਿੱਚ ਸਾਡਾ ਕੋਈ ਵੀ ਲੈਣ ਦੇਣ ਨਹੀਂ ਆ ਜੀ ਅਸੀਂ ਸਿਰਫ ਦੁਆਵਾਂ ਦੇ ਭਾਗੀ ਬਣੇ ਆ ਬਾਕੀ ਇਹ ਪਰਿਵਾਰ ਆਸ਼ਰਮ ਦੇ ਵਿੱਚ ਕੋਈ ਸੇਵਾ ਨਿਭਾਉਂਦੇ ਆ ਆਪਦੀ ਸ਼ਰਧਾ ਅਨੁਸਾਰ ਉਹ ਇਹਨਾਂ ਦੀ ਜ਼ਿੰਮੇਵਾਰੀ ਆ ਨਿਭਾਉਂਦੇ ਜਾਂ ਨਹੀਂ ਨਿਭਾਉਂਦੇ ਉਹ ਇਹਨਾਂ ਦੇ ਸਿਰ ਤੇ ਆ ਜੀ ਸਾਡੇ ਵੱਲੋਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਆਪਣਾ ਕੀ ਨਾਮ ਹੈ ਦਾ ਸੋਨ ਲਾਲ ਸੋਨ ਲਾਲ ਜੀ ਇਹ ਵੀਰ ਸੋਨ ਲਾਲ ਹੈ ਜੀ ਜਿਹੜਾ ਬੱਚੇ ਦੀ ਮਦਦ ਦੇ ਵਾਸਤੇ ਇਸ ਪਰਿਵਾਰ ਦੇ ਨਾਲ ਹੈ ਰਿਲੇਸ਼ਨਸ਼ਿਪ ਵੀ ਹੈ ਤੇ ਸਾਰੇ ਸਾਡੇ ਟੀਮ ਮੈਂਬਰ ਵੀ ਨਾਲ ਨੇ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ ਸਾਰੀ ਵੀਡੀਓ ਤੁਸੀਂ ਦੇਖੀ ਸੰਗਤ ਜੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਕ ਮਾਂ ਨੂੰ ਉਹਦਾ ਵਿਛੜਿਆ ਪੁੱਤ ਮਿਲ ਗਿਆ 11 ਮਹੀਨਿਆਂ ਬਾਅਦ ਇੱਕ ਪੁੱਤ ਨੂੰ ਮਾਂ ਮਿਲ ਗਈ ਜਿਨ੍ਹਾਂ ਨੇ ਜਿਨ੍ਹਾਂ ਨੇ ਪੁੱਤ ਨੂੰ ਮਾਂ ਮਿਲ ਗਈ ਜਿਨ੍ਹਾਂ ਨੇ ਰੱਖਿਆ ਸੀ ਜਿਨ੍ਹਾਂ ਨੇ ਉਹ ਗੁਨਾਹ ਕੀਤਾ ਸੀ ਉਨੇ ਆਪਣੇ ਗੁਨਾਹ ਉਸ ਵਾਹਿਗੁਰੂ ਤੋਂ ਬਖਸ਼ਾਉਣੇ ਆ ਪਰ ਉਸ ਬੱਚੇ ਦੀ ਜਿਹੜੀ ਮਿਹਨਤ ਬਣਦੀ ਸੀ ਉਹ ਦੇ ਦਿੱਤੀ ਇਹਦੇ ਵਿੱਚ ਸਾਡਾ ਕੋਈ ਵੀ ਲੈਣ ਦੇਣ ਨਹੀਂ ਹੈਗਾ ਸਾਡੀ ਸਿਰਫ ਡਿਊਟੀ ਲਈ ਸੀ ਅਕਾਲ ਪੁਰਖ ਨੇ ਉਹ ਅਸੀਂ ਨਿਭਾਈ ਆ ਜੀ ਵਾਹਿਗੁਰੂ ਦੀ ਕਿਰਪਾ ਸਦਕਾ ਇਸ ਕੇਸ ਦੇ ਵਿੱਚ ਕਾਰਵਾਈ ਤਾਂ 100% ਹੈਗੀ ਸੀ ਪਰ ਇੱਕ ਮਾਂ ਕਹਿੰਦੀ ਕਿ ਨਹੀਂ ਮੇਰਾ ਮੈਨੂੰ ਪੁੱਤ ਮਿਲ ਗਿਆ ਇਸ ਤੋਂ ਉੱਪਰ ਕੁਝ ਨਹੀਂ ਹੈਗਾ ਪਰ ਜ਼ਰੂਰੀ ਸੀ ਕਿ ਉਸ ਗੁਨਾਹਗਾਰ ਨੂੰ ਉਸ ਜਿੰਨੇ ਉਹ ਅਪਰਾਧ ਕੀਤਾ ਉਹਨੂੰ ਕੋਈ ਨਾ ਕੋਈ ਸਜ਼ਾ ਤਾਂ ਚਾਹੀਦੀ ਸੀ ਤਾਂ ਉਹਨੇ ਜਿਹੜੀ ਸਜ਼ਾ ਉਹਨੂੰ ਲਾਈ ਗਈ ਸੀ ਆ ਸਾਡੇ ਵੱਲੋਂ ਲਾ ਲਓ ਜਾਂ ਪਰਿਵਾਰ ਵੱਲੋਂ ਲਾ ਲਓ ਉਹ ਉਹਨੇ ਸਜ਼ਾ ਜਿਹੜੀ ਆ ਜੀ ਬਣਦੀ ਨਭਾਈ 110000 ਰੁਪਇਆ ਜਿਹੜਾ ਆ ਉਹ ਮਿਹਨਤ ਵੱਜੋਂ ਦੇਣਾ ਪਿਆ 5000 ਰੁਪਇਆ ਜਿਹੜਾ ਸਰਪੰਚ ਸਾਹਿਬ ਨੇ ਮੰਨਿਆ ਸੀ ਉਹ ਦਿੱਤਾ ਬਾਕੀ ਇਹਦੇ ਵਿੱਚ ਮੈਂ ਫੇਰ ਕਹਾ ਕਿ ਅਸੀਂ ਸਿਰਫ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਇਹੋ ਜੇ ਬੱਚਿਆਂ ਨੂੰ ਜਾਂ ਦਿਮਾਗੀ ਤੌਰ ਤੇ ਬਿਮਾਰ ਬੰਦਿਆਂ ਨੂੰ ਰੱਖਣ ਦੀ ਕਾਰਵਾਈ ਹੁੰਦੀ ਹੈ ਜ਼ਰੂਰ ਹੁੰਦੀ ਆ ਪਰ ਅਜੇ ਅਸੀਂ ਉਸ ਬਸੇ ਨਹੀਂ ਜਾ ਰਹੇ ਕਿਉਂਕਿ ਸਾਡੀ ਆਤਮਾ ਸਾਡਾ ਦਿਲ ਇਦਾਂ ਦਾ ਹੋ ਚੁੱਕਿਆ ਕਿ ਜਿਹੜਾ ਬੰਦਾ ਅਪਰਾਧੀ ਹੁੰਦਾ ਗੁਨਾਹਗਾਰ ਹੁੰਦਾ ਸਾਨੂੰ ਉਹਦੇ ਤੇ ਵੀ ਤਰਸ ਆਉਂਦਾ ਮੌਕੇ ਤੇ ਜ਼ਰੂਰ ਸਾਨੂੰ ਉਹਦੇ ਤੇ ਗੁੱਸਾ ਆਉਂਦਾ ਜਦੋਂ ਅਸੀਂ ਕਿਸੇ ਨੂੰ ਛਡਾਉਨੇ ਆ ਪਰ ਉਸ ਤੋਂ ਬਾਅਦ ਜਦੋਂ ਥੋੜਾ ਸਮਾਂ ਬੀਤਦਾ ਸਾਨੂੰ ਕਿਤੇ ਨਾ ਕਿਤੇ ਤਰਸ ਆਉਣ ਲੱਗ ਜਾਂਦਾ ਇਹ ਸਾਡੀ ਆਤਮਾ ਸਾਡਾ ਦਿਲ ਹੀ ਪਰਮਾਤਮਾ ਨੇ ਇਦਾਂ ਦਾ ਕਰਤਾ ਕਿਉਂਕਿ ਜਦੋਂ ਅਸੀਂ ਸੇਵਾ ਦਾ ਕਾਰਜ ਲੈ ਕੇ ਚੱਲ ਰਹੇ ਆ ਨਾ ਤਾਂ ਸਾਡਾ ਕਿਸੇ ਨਾਲ ਵੈਰ ਵਿਰੋਧ ਯਾ ਕਿਸੇ ਦੇ ਪ੍ਰਤੀ ਕੋਈ ਵੀ ਈਰਖਾ ਸਾਡੀ ਖਤਮ ਹੋ ਚੁੱਕੀ ਹੈ ਇਹ ਇਹ ਵਾਹਿਗੁਰੂ ਦੀ ਕਿਰਪਾ ਹੈ ਜੀ ਬਾਕੀ ਸਾਡੇ ਨੂੰ ਸਾਨੂੰ ਬਾਕੀ ਅਸੀਂ ਕਿਸੇ ਨੂੰ ਵੀ ਦੁੱਖ ਦੇ ਵਿੱਚ ਨਹੀਂ ਦੇਖ ਸਕਦੇ ਜੀ ਇਸ ਕਰਕੇ ਇਸ ਮਸਲੇ ਨੂੰ ਇੱਥੇ ਹੀ ਸੁਲਝਾ ਦਿੱਤਾ ਗਿਆ ਬਾਕੀ ਲੋਕ ਜਾਗਰੂਤ ਹੋਣ ਸਾਡੀ ਜਿਹੜੀ ਡਿਊਟੀ ਲਈ ਸੀ ਆਕਾਲਪੁਰਖ ਨੇ ਉਹ ਅਸੀਂ ਨਿਭਾਈ ਹੈ ਜੀ ਆਸ਼ਰਮ ਦੇ ਵਿੱਚ ਸਾਨੂੰ ਰਾਖਣ ਦੀ ਲੋੜ ਪੈਂਦੀ ਹੈ ਜੀ ਹਮੇਸ਼ਾ ਚੀਜ਼ਾਂ ਦੀ ਲੋੜ ਪੈਂਦੀ ਹੈ ਜਿਹੜੇ ਵੀ ਰਸਾਲ ਚ ਦੋ ਵਾਰ ਸੇਵਾ ਜਾਂ ਇੱਕ ਵਾਰ ਨਿਭਾਉਣੇ ਚਾਹੁੰਦੇ ਆ ਜਿਹੜੇ ਭੈਣ ਭਾਈ ਹਰ ਮਹੀਨੇ ਸੇਵਾ ਨਿਭਾਉਣੀ ਚਾਹੁੰਦੇ ਆ ਉਹ ਆਪ ਦਾ ਦਸਵੰਦ ਇੱਥੇ ला ਸਕਦੇ ਦਸਵੰਦ ਦੇ ਵਿਰਥਿਆ ਨਹੀਂ ਜਾਊਗਾ ਇਹ ਗਰੰਟੀ ਦਿੰਨੇ ਆ ਜੀ ਅਕਾਲ ਪੁਰਖ ਦੀ ਕਿਰਪਾ ਸਦਕਾ ਅਸੀਂ ਸਾਡੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ 6284972465 ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਤੁਸੀਂ ਮੈਸੇਜ ਕਰੋ ਅਸੀਂ ਤੁਹਾਡਾ ਸੇਵ ਕਰਕੇ ਰੱਖਾਂਗੇ ਜਦੋਂ ਸਾਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਤੁਹਾਨੂੰ ਮੈਸੇਜ ਕਰ ਦਿੱਤਾ ਜਾਊਗਾ ਉਹ ਚੀਜ਼ ਤੁਸੀਂ ਇੱਥੇ ਪਹੁੰਚਦੀ ਕਰ ਦਿਓ ਜੀ ਪੈਸੇ ਦੀ ਕੋਈ ਸਾਡੀ ਧੋੜ ਨਹੀਂ ਪੈਸਾ ਸਾਡੀ ਜ਼ਰੂਰਤ ਹੈ ਨਾ ਕਿ ਭੁੱਖ ਤੇ ਜ਼ਰੂਰਤਾਂ ਸਾਡੀਆਂ ਤੁਸੀਂ ਪੂਰੀਆਂ ਕਰਨੀਆਂ ਤੇਰਾ ਆਸਰਾ ਸੁਸਾਇਟੀ ਪਿੰਡਵੱਲਾ ਖਾਬਾਂ ਦੀ ਨਗਰੀ ਤਾਂ ਸਾਡੀ ਪੂਰੀ ਹੀ ਟੀਮ ਚੜ੍ਹਦੀ ਕਲਾ ਚ ਰਵੇ ਜਿਹੜੇ ਕਮੈਂਟ ਕਰਦੇ ਨੇ ਵੀਡੀਓ ਸ਼ੇਅਰ ਕਰਦੇ ਨੇ ਜਿਹੜੇ ਰਾਸ਼ਨ ਜਾਂ ਕੈਸ਼ ਦੇ ਵਿੱਚ ਸਾਥ ਨਭਾਉਂਦੇ ਨੇ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਅਸੀਂ ਆਪਦੀ ਸੋਚ ਲੈ ਕੇ ਚੱਲੇ ਆ ਜੀ ਤਾਂ ਸਾਡੀ ਸੋਚ ਦਾ ਜਿਹੜਾ ਆਦਾਰਾ ਵੱਡਾ ਹੁੰਦਾ ਜਾ ਰਿਹਾ ਇੱਕ ਕਾਫਲਾ ਬਣਦਾ ਜਾ ਰਿਹਾ ਜੀ ਬਾਕੀ ਤਨ ਮਨ ਦੇਹੀ ਨਾਲ ਸੇਵਾ ਨਿਭਾਉਂਦੇ ਰਹੀਏ ਇਮਾਨਦਾਰੀ ਨਾਲ ਸੇਵਾ ਨਿਭਾਉਂਦੇ ਰਹੀਏ ਬਾਬਾ ਨਾਨਕ ਇੰਨੀ ਕੀ ਕਿਰਪਾ ਬਣਾਈ ਰੱਖੇ ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਨੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ